ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਹਿਬਾਜ਼ ਖ਼ਾਨ। ਅਸੀਂ ਪਹੁੰਚ ਚੁੱਕੇ ਹਾਂ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ, ਜਿੱਥੇ ਕਿ ਤੁਹਾਨੂੰ ਓਕੇ। ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਹਿਬਾਜ਼ ਖ਼ਾਨ। ਅਸੀਂ ਪਹੁੰਚ ਚੁੱਕੇ ਹਾਂ ਤੇਲੀਆਂ ਵਾਲੇ ਬਾਜ਼ਾਰ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦਿਖਾ ਦਈਏ Chandighr silk store ਦੇ ਉੱਪਰ। ਤਾਂ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਇਹਨਾਂ ਦੇ ਨਾਲ, ਜਿਹੜੇ ਇਹਨਾਂ ਕੋਲੇ ਮਤਲਬ ਵਧੀਆ, ਠੀਕ ਹੈ, ਡਿਜ਼ਾਈਨਾਂ ਵਾਲੇ ਸੂਟ, ਕਿ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ, ਕੋਈ ਵੀ, ਠੀਕ ਹੈ, ਕੁਆਲਿਟੀ ਦਾ ਸੂਟ ਤੁਸੀਂ ਇੱਥੋਂ ਆ ਕੇ, ਠੀਕ ਹੈ, ਲੈ ਸਕਦੇ ਹੋ। ਤਾਂ ਹੁਣ ਆਪਾਂ ਓਨਰ ਦੇ ਨਾਲ ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਂ ਤੁਹਾਡਾ?
ਜੀ।
ਸਰ, ਮੈਨੂੰ ਇਹ ਦੱਸਿਓ ਵੀ ਜਿਹੜੇ ਜਿਹੜੇ ਆਪਣੇ ਕੋਲੇ ਸੂਟ ਨੇ, ਠੀਕ ਹੈ ਗੱਲ, ਕਿਹੜੀ ਕਿਹੜੀ, ਠੀਕ ਹੈ,
ਆਪਣੇ ਪਾਕਿਸਤਾਨੀ ਸੂਟ ਹੁੰਦੇ ਨੇ, ਮਤਲਬ ਕਿ ਹੈਂਡ ਵਰਕ ਦੇ ਸੂਟ ਹੁੰਦੇ ਨੇ, ਮਤਲਬ ਕਿ ਜ਼ਿਆਦਾਤਰ ਆਪਣੇ ਲਈ ਇਹਦੀ ਵੈਰਾਈਟੀ ਹੈ, ਮਤਲਬ ਪਾਰਟੀ ਵੇਅਰ ਦੀ ਵੈਰਾਈਟੀ ਹੈ, ਬਿਲਕੁਲ ਬਾਜ਼ਾਰ ਨਾਲੋਂ ਅਲੱਗ ਆਪਣੇ ਲਈ ਵੈਰਾਈਟੀ। ਮਤਲਬ ਬਾਜ਼ਾਰ ਜਿਵੇਂ ਥਰੈਡ ਵਰਕ ਵਗੈਰਾ ਉਸ ਤਰ੍ਹਾਂ ਨਹੀਂ, ਆਪਣਾ ਟੋਟਲੀ ਪਾਰਟੀ ਵੇਅਰ। ਅਗਰ ਕਿਸੇ ਨੇ ਪਾਰਟੀ ਵੇਅਰ ਸੂਟ ਲੈਣਾ, ਪੂਰੀ ਵਧੀਆ ਪਾਰਟੀ ਵੇਅਰ ਵੈਰਾਈਟੀ ਆਪਣੇ ਕੋਲ ਮਿਲੂਗੀ ਔਰ ਰੇਂਜ ਲੈਵਲ ਰੇਂਜ ਦੇ ਵਿੱਚ ਮਿਲੂਗੀ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ ਕਿ ਜਿਹੜੇ ਨੇ ਕਿ ਲੋਕਾਂ ਨੂੰ ਨਹੀਂ ਪਤਾ ਹੈਗਾ ਉਰੇ ਤੱਕ ਇੱਥੇ ਦਾ ਆਪਾਂ ਇੱਕ ਐਡਰੈਸ ਬੋਲ ਦਿੱਤਾ ਚੰਡੀਗੜ੍ਹ 'ਚ ਸਿਲਕ ਸਟੋਰ, ਤੇ ਕੀ ਤੁਸੀਂ ਲੋਕਾਂ ਨੂੰ ਇੱਕ ਮੈਸੇਜ
ਹਾਂਜੀ, ਮੈਸੇਜ ਆਪਣਾ ਇਹੀ ਹੈ ਜੀ, ਇੱਕ ਵਾਰੀ ਆਪਣੇ ਲਵੇ ਜ਼ਰੂਰ ਵਿਜ਼ਿਟ ਕਰੋ, ਹਨਾ, ਆਪਾਂ ਨੂੰ ਮਤਲਬ ਕਿ ਮੌਕਾ ਦਿਓ ਇੱਕ ਵਾਰੀ, ਤੁਹਾਨੂੰ ਆਪਣੇ ਆਪ ਪਤਾ ਚੱਲ ਜਾਏਗਾ ਵੀ ਕਿਸ ਤਰ੍ਹਾਂ ਦੀ ਕੁਆਲਿਟੀ ਆਪਾਂ ਰੱਖਦੇ ਹਾਂ।
ਇਹਨਾਂ ਬਾਰੇ ਦੱਸਿਓ ਮਾੜਾ ਜਿਹਾ, ਦਿਖਾਇਓ ਜਰਾ ਕੋਈ, ਠੀਕ ਹੈ।
ਆਹ ਆਹ ਦੱਸੋ, ਇਹ ਮਤਲਬ ਕਿ ਹੈਂਡ ਵਰਕ ਦਾ ਸੂਟ ਹੈ ਜੀ, ਔਰਗੈਂਜ਼ਾ ਤੇ ਆਏਗਾ ਜੀ। ਤੇ ਬਾਜ਼ੂ ਇਸਦੇ ਬਣੇ ਹੋਣਗੇ ਜੀ, ਬਾਜ਼ੂ ਵੀ ਬਣੇ ਹੋਣਗੇ ਜੀ। ਕਲਰ ਮਤਲਬ ਕਿ ਇਸ ਦੇ ਵਿੱਚ ਇਹ ਵੀ ਆ ਜਾਏਗਾ ਤੇ ਲਾਈਟ ਫਰੋਜ਼ੀ ਕਲਰ ਵੀ ਆ ਜਾਏਗਾ। ਅਗਰ ਕਿਸੇ ਨੇ ਵਾਈਟ ਮਤਲਬ ਕਿ ਕਲਰ ਲੈਣਾ ਹੋਵੇ, ਸਪੈਸ਼ਲ ਵਾਈਟ ਕਰੀਮ ਕਲਰ, ਅੱਜ ਕੱਲ੍ਹ ਬਹੁਤ ਡਿਮਾਂਡ ਹੈ ਜੀ ਇਹ ਕਲਰ ਦੀ।
ਕੀ ਪ੍ਰਾਈਸ ਹੈ ਜੀ ਇਹਨਾਂ ਦਾ, ਜੇ ਅਗਰ ਆਪਾਂ ਮਤਲਬ
ਮਤਲਬ ਕਿ ਆਪਣੇ ਲਵੇ ਪ੍ਰਾਈਸ ਜੀ ਸ਼ੁਰੂ ਮਤਲਬ ਕਿ ਹਜ਼ਾਰ ਰੁਪਏ ਤੋਂ ਸ਼ੁਰੂ ਹੋ ਜਾਏਗਾ, ਮਤਲਬ ਕਿ ਉੱਪਰ ਮਤਲਬ ਜਿੰਨੇ ਆਪਾਂ ਚਾਹੇ ਰੇਂਜ ਲੈ ਲਈਏ, ਮਤਲਬ ਪਾਰਟੀ ਵੇਅਰ ਦੇ ਵਿੱਚ ਆਪਣੇ ਕੋਲ ਰੇਂਜ ਤਿੰਨ ਹਜ਼ਾਰ, ਚਾਰ ਹਜ਼ਾਰ ਤੱਕ, ਮਤਲਬ ਕਿ ਹਜ਼ਾਰ ਬਾਰਾਂ ਸੌ ਤੋਂ ਆਪਣੇ ਕੋਲ ਸ਼ੁਰੂ ਹੋ ਜਾਏਗੀ ਵੈਰਾਈਟੀ।
ਵੀ ਇਦਾਂ ਦਾ ਤਾਂ ਨਹੀਂ ਕੋਈ ਮਕਸਦ ਹੈਗਾ ਕਿ ਆਪਾਂ ਅਗਲੇ ਨੂੰ ਮਤਲਬ ਵੀਡੀਓ ਦੇ ਵਿੱਚ ਅਸੀਂ ਦੱਸ ਦਿੰਦੇ ਆਪਾਂ ਵੀ ਸਾਡੇ ਕੋਲੇ ਆਹ ਚੀਜ਼ ਹੁੰਦੀ ਆ, ਇਹ ਤਾਂ ਨਹੀਂ ਹੋਊਗਾ ਕਿ ਬਾਅਦ ਦੇ ਵਿੱਚ ਅਗਲਾ ਆ ਕੇ ਕਹੇ ਜੀ ਆਹ ਚੀਜ਼ ਦੇ ਵਿੱਚ ਉਹ ਉਹ ਹੈ
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਏਗੀ। ਜੋ ਦੱਸਾਂਗੇ ਮਤਲਬ ਕਿ ਉਹੀ ਦਵਾਂਗੇ, ਕੋਈ ਇੱਦਾਂ ਦੀ।
ਠੀਕ ਹੈ ਵੀ ਮਤਲਬ ਕਿ ਠੀਕ ਹਜ਼ਾਰ ਰੁਪਏ ਤੋਂ
ਸਟਾਰਟ ਹਜ਼ਾਰ ਰੁਪਏ ਤੋਂ ਸਟਾਰਟ ਆ, ਮਤਲਬ ਉਹਦੇ ਨੀਚੇ ਤੋਂ ਜਿਵੇਂ ਕੋਟਨ ਦੇ ਸੂਟ, ਉਹ ਮਤਲਬ ਕਿ ਚਾਰ ਸੌ ਸਾਢੇ ਤਿੰਨ ਸੌ ਤੋਂ ਸਟਾਰਟ ਹੋ ਜਾਣਗੇ। ਉਹ ਤੋਂ ਆਪਣੇ ਕੋਟਨ ਦੇ ਸੂਟ ਵੀ ਹੁੰਦੇ ਨੇ ਜੀ, ਔਰਗੰਜ਼ਾ ਦੇ ਵੀ ਹੁੰਦੇ ਨੇ, ਮਤਲਬ ਕਿ ਸ਼ਿਮਰ ਦੇ ਸੂਟ ਵੀ ਹੁੰਦੇ ਨੇ, ਨੈਚੁਰਲ ਕਰੇਪ ਦੇ ਸੂਟ ਵੀ ਹੁੰਦੇ ਨੇ, ਮਤਲਬ ਕਿ ਪਾਕਿਸਤਾਨੀ ਸੂਟ ਵੀ ਹੁੰਦੇ ਨੇ।
ਕਿਹੜੀ ਕਿਹੜੀ ਵੈਰਾਈਟੀ ਹੁੰਦੀ ਹੈ ਜੀ ਤੁਹਾਡੇ ਕੋਲੇ, ਉਹਦਾ ਨਾਮ ਬੋਲੋ।
ਆਪਣੇ ਲਵੇ ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ।
ਲਾਈਵ ਤਸਵੀਰਾਂ ਦੇ ਵਿੱਚ ਠੀਕ ਹੈ ਦਿਖਾਇਆ ਜਾਵੇ, ਮਤਲਬ ਕਿ ਸਾਰੇ ਇਹਨਾਂ ਕੋਲੇ ਠੀਕ ਹੈ ਜਿਹੜੇ ਠੀਕ ਹੈ ਡਿਜ਼ਾਈਨ ਨੇ, ਹਰ ਤਰ੍ਹਾਂ ਦੀ ਠੀਕ ਹੈ ਗੱਲ ਕੁਆਲਿਟੀ ਦਾ ਤੇ ਇਹਨਾਂ ਵੱਲੋਂ ਦੱਸਿਆ ਗਿਆ ਵੀ ਤੁਸੀਂ ਕਿਹੜਾ ਮਰਜ਼ੀ ਠੀਕ ਹੈ ਸੂਟ ਲੈ ਸਕਦੇ ਹੋ, ਠੀਕ ਗਰਮੀ ਦਾ ਹੋਵੇ, ਠੀਕ ਹੈ ਭਾਵੇਂ ਠੀਕ ਹੈ ਸਰਦੀ ਦਾ ਹੋਵੇ। ਤਾਂ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਵੀ ਮਤਲਬ ਠੀਕ ਹੈ ਹਜ਼ਾਰ ਰੁਪਏ ਤੋਂ ਠੀਕ ਹੈ ਸਟਾਰਟ ਹੈ ਸੂਟ, ਉਹ ਤੋਂ ਨੀਚੇ ਤੁਸੀਂ ਕਾਟਨ ਜੋ ਵੀ ਲੈ ਸਕਦੇ ਹੋ।
ਆਹ ਲਓ, ਆਹ ਲਓ, ਹਜ਼ਾਰ ਰੁਪਏ ਦਾ ਸੂਟ ਹੈ ਜੀ, ਪਿਓਰ ਹੈਂਡ ਵਰਕ ਦੇ ਸੂਟ ਆਏਗਾ ਜੀ। ਹਜ਼ਾਰ ਰੁਪਏ ਦਾ ਸੂਟ ਹੈ, ਕਲਰ ਵਗੈਰਾ ਮਤਲਬ ਕਿ ਮਿਲ ਜਾਣ।
ਇਹ ਸੂਟ ਦੀ ਠੀਕ ਹੈ ਤਸਵੀਰ ਠੀਕ ਹੈ ਮੈਂ ਦਿਖਾਉਣ ਲੱਗਿਆ ਜੀ, ਠੀਕ ਹੈ ਹਜ਼ਾਰ ਰੁਪਏ ਤੋਂ ਠੀਕ ਹੈ ਸਟਾਰਟ ਬੋਲਿਆ ਜਾ ਰਿਹਾ ਜੀ। ਇਸ ਤੋਂ ਉੱਪਰ ਕੋਈ ਹੋਰ ਕੁਆਲਿਟੀ ਦਾ ਵੀ ਠੀਕ ਹੋਰ ਵੀ ਹੈਗਾ ਜੀ, ਹੋਰ ਵੀ ਦਿਖਾਓ।
ਆਹ ਲਓ ਜੀ, ਆਹ ਵੀ ਆਹ ਵੀ ਹਜ਼ਾਰ ਰੁਪਏ ਦਾ ਸੂਟ ਹੈ ਜੀ, ਬਿਲਕੁਲ। ਆਹ ਲਓ, ਇਹ ਵੀ ਹਜ਼ਾਰ ਰੁਪਏ ਦਾ ਸੂਟ ਹੈ।
ਲਓ ਜੀ, ਠੀਕ ਹੈ ਤਸਵੀਰਾਂ ਕੀ ਬਾਤ ਹੈ ਜੀ, ਇਹ ਵੀ ਠੀਕ ਹੈ ਹਜ਼ਾਰ ਤੋਂ ਸਟਾਰਟ ਹੈ ਜੀ।
ਹਾਂਜੀ ਹਾਂਜੀ ਆਹ ਲਓ, ਆਹ ਪੰਦਰਾਂ ਸੌ ਰੁਪਏ ਦਾ ਸੂਟ ਹੈ।
ਤੇ ਇਹ ਆਪਣਾ ਇਹ ਕੀ ਕੱਪੜਾ ਹੈ ਜੀ?
ਇਹ ਔਰਗੈਂਜ਼ਾ ਜੀ।
ਇਹ ਔਰਗੈਂਜ਼ਾ ਜੀ ਦੇਖੋ।
ਦੁਪੱਟਾ ਖੋਲ ਦੇਣਾ।
ਤੇ
ਆਹ ਲਓ ਜੀ, ਦੁਪੱਟਾ ਹੀ ਬਣਿਆ ਹੋਏਗਾ ਜੀ, ਦੁਪੱਟਾ ਵੀ ਐਨ ਪੂਰਾ ਵਧੀਆ ਬਣਿਆ ਹੋਏਗਾ ਜੀ। ਇੱਦਾਂ ਨਹੀਂ ਹੈਗਾ ਵੀ ਦੁਪੱਟਾ ਦੁਪੱਟਾ ਵਗੈਰਾ ਐਨ ਪੂਰਾ ਵਧੀਆ ਬਣਿਆ ਹੋਏਗਾ ਜੀ, ਪੂਰਾ ਐਨ ਫੈਂਸੀ ਦੁਪੱਟਾ ਵਧੀਆ ਬਣਿਆ ਹੋਏਗਾ ਜੀ। ਆਹ ਲਓ, ਸ਼ਿਮਰ ਦਾ ਸੂਟ ਆ ਜਾਏਗਾ ਜੀ, ਇਹ ਔਰਗੈਂਜ਼ਾ ਦਾ, ਇਹ ਸ਼ਿਮਰ ਦਾ ਆ ਜਾਏਗਾ ਜੀ ਸਾਰਾ। ਆਹ ਲਓ, ਸ਼ਿਮਰ ਦਾ ਸੂਟ ਆ ਜਾਏਗਾ ਜੀ, ਵਧੀਆ ਕਲਰ ਵਗੈਰਾ ਡਿਜ਼ਾਈਨ ਵਗੈਰਾ ਹੋਰ ਮਿਲ ਜਾਣਗੇ ਜੀ ਇਹਦੇ ਵਿੱਚ।
ਠੀਕ ਹੈ ਜੀ, ਤੇ ਇਹ ਇਹ ਠੀਕ ਹੈ ਕੀ ਪ੍ਰਾਈਸ ਹੈ ਜੀ? ਇਹ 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 ਵੀ ਜੀ ਪੰਦਰਾਂ ਸੌ ਤੋਂ ਸਟਾਰਟ ਹੈ।
ਇਹ ਵੀ ਪੰਦਰਾਂ ਸੌ ਰੁਪਏ।
ਅੱਛਾ, ਇੱਕ ਮੈਨੂੰ ਇਹ ਦੱਸੋ ਵੀ ਇਹ ਆਪਣਾ ਠੀਕ ਨੰਬਰ ਠੀਕ ਵੀਡੀਓ ਦੇ ਵਿੱਚ ਠੀਕ ਹੈ ਬੋਲ ਕੇ ਦੱਸਿਆ ਜਾਵੇ, ਔਰ ਕਿਹੜਾ ਸਟੋਰ ਹੈ ਆਪਣਾ, ਠੀਕ ਹੈ ਕਿੱਥੋਂ ਆਉਣਾ ਪਏਗਾ ਲੋਕਾਂ ਨੂੰ, ਉਹ
ਆਪਾਂ ਜਾਂ ਸਰਹੰਦੀ ਗੇਟ ਤੋਂ ਆਉਣੇ ਆ ਜੀ, ਉਹ ਤੋਂ ਮਤਲਬ ਕਿ ਰਾਈਟ ਹੈਂਡ ਅੱਗੇ ਆ ਕੇ ਨਾ ਹਲਵਾਈ ਦੁਕਾਨ ਹੁੰਦੀ ਆ, ਹਲਵਾਈ ਤੋਂ ਅੱਗੇ ਆ ਕੇ ਮਤਲਬ ਕਿ ਖੱਬੇ ਹੱਥ ਅੱਗੇ ਆ ਕੇ ਜੱਟਪੁਰਾ, ਜੱਟਪੁਰੇ ਮੁਹੱਲੇ ਦੇ ਨਾਲ ਬਿਲਕੁਲ ਆਪਣੀ ਦੁਕਾਨ ਹੈ, ਦੋ ਤੀ- ਤੀਜੀ ਦੁਕਾਨ ਹੈ ਬਿਲਕੁਲ ਜੱਟਪੁਰੇ ਦੇ।
ਕੀ ਲੋਕਾਂ ਨੂੰ ਮੈਸੇਜ ਦੇ ਰਹੇ ਹੋ ਤੁਸੀਂ? ਤੇ ਜਿਹੜਾ ਤੇ ਅੱਜ ਮਤਲਬ ਵੀਡੀਓ ਪਾਉਣ ਦਾ ਸਾਡਾ ਇਹੀ ਮਕਸਦ ਹੈ ਕਿ ਉਹਨਾਂ ਲੋਕਾਂ ਨੂੰ ਤੁਸੀਂ ਇੱਥੇ ਤੱਕ ਠੀਕ ਹੈ ਕਿ ਬੁਲਾਵਾ ਦੇ ਰਹੇ ਹੋ, ਤੇ ਉਹਨਾਂ ਨੂੰ ਠੀਕ ਹੈ ਕੀ ਮੈਸੇਜ ਦੋਗੇ ਹੁਣ ਤੁਸੀਂ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਜਿਹੜੇ ਇਹ ਸੂਟ ਨੇ ਲੋਕ ਬਹੁਤ ਬਹੁਤ ਪੈਸੇ ਖਰਚ ਕੇ ਲੈ ਰਹੇ ਨੇ, ਆਪਾਂ ਕਹਿੰਦੇ ਹਾਂ ਲੋਕਾਂ ਦਾ ਫਾਇਦਾ ਕਰੀਏ। ਅੱਗੇ ਰਮਜ਼ਾਨ ਆ ਰਿਹਾ ਜੀ, ਈਦ ਆ ਰਹੀ ਹੈ, ਆਪਾਂ ਉਹਨਾਂ ਵਾਸਤੇ ਆਫਰਾਂ ਲਾਈਆਂ ਨੇ ਸੂਟਾਂ 'ਤੇ ਨਾ, ਘੱਟ ਰੇਂਜਾਂ, ਜਿਵੇਂ ਆਹ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਵਾਲੇ ਸੂਟ ਨੇ, ਆਪਾਂ ਪੰਦਰਾਂ ਪੰਦਰਾਂ ਸੌ ਦੇ ਵਿੱਚ ਦੇ ਰਹੇ ਹਾਂ। ਮਤਲਬ ਕਿ ਰਮਜ਼ਾਨ ਦੇ ਉੱਤੇ ਸਪੈਸ਼ਲ ਆਪਾਂ ਇਸ ਕਰ ਵੀਡੀਓ ਬਣਾਉਣ ਦੀ ਵਜ੍ਹਾ ਹੀ ਇਹੀ ਹੈ ਕਿ ਆਹ ਰਮਜ਼ਾਨ 'ਤੇ ਆਪਾਂ ਆਫਰਾਂ ਦੇ ਰਹੇ ਹਾਂ। ਦੂਸਰਾ ਆਪਾਂ ਕੁੜਤੇ ਪਜਾਮਿਆਂ 'ਤੇ ਬੜੀਆਂ ਆਫਰ ਦੇ ਰਹੇ ਹਾਂ। ਕੁੜਤੇ ਪਜਾਮੇ ਚੱਕ ਕੇ ਲਿਆ ਕੁੜਤੇ ਪਜਾਮੇ
ਈਦ ਦੇ ਮੌਕੇ ਦੇ ਉੱਪਰ ਇਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਜਿਹੜੇ ਲੋਕ ਲੁਧਿਆਣਾ ਪਟਿਆਲਾ ਕਿਤੇ ਵੀ ਜਾਂਦੇ ਨੇ ਤਾਂ ਉਹਨਾਂ ਨੂੰ ਹੁਣ ਲੁਧਿਆਣਾ ਪਟਿਆਲਾ ਜਾਣ ਦੀ ਨਹੀਂ ਲੋੜ ਹੈਗੀ, ਤਾਂ ਤੁਸੀਂ ਤੇਲੀਆਂ ਵਾਲੇ ਠੀਕ ਹੈ ਬਾਜ਼ਾਰ ਦੇ ਵਿੱਚ ਠੀਕ ਹੈ Chandighr silk store ਦੇ ਉੱਪਰ ਇੱਥੇ ਆ ਕੇ ਇਹਨਾਂ ਕੋਲੋਂ ਆ ਕੇ ਠੀਕ ਹੈ ਹਰ ਤਰ੍ਹਾਂ ਦਾ ਠੀਕ ਠੀਕ ਹੈ ਬ੍ਰਾਂਡ ਤੁਸੀਂ ਠੀਕ ਹੈ ਹਾਸਲ ਕਰ ਸਕਦੇ ਹੋ ਤੇ ਕੋਈ ਵੀ ਕੁਆਲਿਟੀ ਦਾ ਸੂਟ ਤੁਸੀਂ ਇੱਥੇ ਲੈ ਸਕਦੇ ਹੋ।
ਚੱਕ ਲਿਆ ਬਾਬੀ।
ਠੀਕ
ਆਹ ਲਓ, ਆਹ ਕੁੜਤਾ ਪਜਾਮੇ ਆਣਗੇ ਜੀ ਆਪਣੇ ਕੋਲ, ਪਿਓਰ ਗੀਜ਼ਾ ਕੋਟਾ ਦੀ ਬਣਿਆ।
ਪੰਨੇ ਤੇ ਮੋਹਰ ਲੱਗੀ ਹੋਏਗੀ ਆ ਲੋ ਜੀ, ਪਿਓਰ ਕਾਟਨ, ਗੀਜ਼ਾ ਕਾਟਨ ਹੈ ਜੀ, ਪਿਓਰ ਗੀਜ਼ਾ ਕਾਟਨ ਹੈ ਜੀ।
ਤੇ ਕੀ ਕੱਪੜਾ ਕੀ ਹੈ ਜੀ ਇਹ? ਠੀਕ ਹੈ ਸਰ, ਕਿੰਨੇ ਤੋਂ ਸਟਾਰਟ ਹੈ ਜੀ?
ਇਹ ਆਪਾਂ ਵੈਸੇ ਮਤਲਬ ਕਿ ਸੱਤ ਸੌ ਅੱਠ ਸੌ ਰੁਪਏ ਦਾ ਵੇਚਦੇ ਹਾਂ, ਆਪਾਂ ਪੰਜ ਸੌ ਰੁਪਏ ਦਾ ਕੁੜਤਾ ਪਜਾਮਾ ਦੇਵਾਂਗੇ, ਪੰਜ ਸੌ ਰੁਪਏ ਦਾ।
ਕੀ ਬਾਤ ਹੈ, ਪੰਜ ਸੌ ਤੋਂ, ਠੀਕ, ਪੰਜ ਸੌ ਰੁਪਏ ਦੇ ਵਿੱਚ ਬੰਦਾ ਲੈ ਸਕਦਾ।
ਹਾਂਜੀ ਹਾਂਜੀ ਹਾਂ, ਪੰਜ ਸੌ ਰੁਪਏ ਦੇ ਵਿੱਚ।
ਠੀਕ ਠੀਕ।
ਇਹਦੇ ਵਿੱਚ ਕਲਰ ਵਗੈਰਾ ਲਓ, ਇੱਕ ਇਹ ਚੀਜ਼ ਆ ਜੂ ਵਾਈਟ ਦੇ ਵਿੱਚ ਜੀ,
ਦੂਸਰਾ ਕਿਹੜਾ ਜੀ? ਠੀਕ ਹੈ ਜੀ, ਇਹ ਪਿਓਰ ਕਾਟਨ ਹੈ ਜੀ।
ਪਿਓਰ ਕਾਟਨ ਆਏਗੀ ਜੀ, ਇਹਦਾ ਵੀ ਇਹੀ ਰੇਟ ਹੈ ਜੀ।
ਠੀਕ ਹੈ, ਇਹਦਾ ਵੀ ਇਹੀ ਰੇਟ ਹੈ ਜੀ?
ਇੱਕ ਮਤਲਬ ਕਿ ਆਹ ਆ ਜਾਂਦੇ ਸੂਟ, ਮਤਲਬ ਕਿ ਇਹਦੇ ਉੱਤੇ ਆਪਾਂ ਈਦ ਦੇ ਉੱਤੇ ਸਪੈਸ਼ਲ ਆਫਰ ਦੇ ਦਾਂਗੇ ਆਪਣੇ ਭੈਣਾਂ ਨੂੰ, ਆਪਣੇ ਭਾਈਆਂ ਨੂੰ।
ਕੀ ਰੇਟ ਹੈ ਜੀ ਇਹਦਾ? ਕੀ ਆਫਰ ਦਵੋਗੇ ਲੋਕਾਂ ਨੂੰ?
ਇਹ ਆਪਾਂ ਗਿਆਰਾਂ ਸੌ ਰੁਪਏ ਦੇ ਚਾਰ ਕੁੜਤੇ ਪਜਾਮੇ ਦੇ ਦਾਂਗੇ, ਚਾਰ ਕੁੜਤੇ ਪਜਾਮੇ,
ਗਿਆਰਾਂ ਸੌ ਰੁਪਏ ਦੇ ਚਾਰ ਕੁੜਤੇ ਪਜਾਮੇ, ਕੀ ਬਾਤ ਹੈ। ਇਹ ਵੀ ਰੇਟ ਠੀਕ ਹੈ ਜੀ।
ਸਪੈਸ਼ਲ ਈਦ ਵਾਸਤੇ,
ਠੀਕ ਹੈ ਜੀ, ਈਦ ਵਾਸਤੇ ਰੇਟ ਹੈ ਜੀ ਇਹ। ਠੀਕ ਹੈ, ਓਨਲੀ ਠੀਕ ਹੈ ਗਿਆਰਾਂ ਸੌ ਰੁਪਏ ਦੇ ਵਿੱਚ ਚਾਰ ਕੁੜਤੇ ਪਜਾਮੇ ਮੰਨ ਲਓ। ਠੀਕ ਹੈ, ਚਾਹੇ ਤੁਸੀਂ ਠੀਕ ਹੈ ਸਲਵਾਰ ਕਮੀਜ਼ ਲਾ ਲਓ, ਇਹੀ ਹੋ ਸਕਦਾ, ਔਰ ਚਾਹੇ ਤੁਸੀਂ ਕੁੜਤੇ ਪਜਾਮੇ ਸਲਾ ਲਓ।
ਜੋ ਮਰਜ਼ੀ ਹਾਂਜੀ। ਹਾਂਜੀ
ਹੋਰ ਦਿਖਾਓ ਜੀ, ਹੋਰ ਆਪਣੇ ਕੋਲੇ ਕੀ ਵੈਰਾਈਟੀ ਹੈ ਕਿ ਜਿਹੜੀ ਕਿ ਓਨਲੀ ਲੋਕ ਮਤਲਬ ਓਨਲੀ ਆ ਸਕ ਵੀਡੀਓ ਦੇਖ ਕੇ ਆ ਸਕਣ।
ਆਹ ਲਓ, ਆਹ ਲਓ ਜੀ, ਇੱਕ ਆਹ ਚੀਜ਼ ਆ ਜੂਗੀ, ਮਤਲਬ ਕਿ ਇਹ ਵੀ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਆਪਾਂ ਦੇ ਦਾਂਗੇ।
ਇਹ ਕੀ ਹੈ ਜੀ?
ਆਹ ਲਓ, ਆਹ ਲਓ, ਇਹ ਪਿਓਰ ਮਤਲਬ ਕਿ ਸਿਲਕ ਹੈ, ਪਿਓਰ ਸਿਲਕ ਦੇ ਵਿੱਚ ਦੋਨੇ ਮੌਸਮਾਂ ਦੇ ਵਿੱਚ ਪੈ ਜਾਂਦਾ ਜੀ।
ਇਹ ਆਪ ਕੱਪੜਾ ਕੀ ਹੈ ਜੀ ਸੂਟ ਦਾ ਇਹਦਾ? ਠੀਕ ਹੈ ਜੀ, ਇਹ ਗਰਮੀ 'ਚ ਪੈਂਦਾ ਹੈ ਔਰ ਸਰਦੀ 'ਚ ਪੈਂਦਾ ਹੈ।
ਆਹ ਦੁਪੱਟਾ ਜੀ, ਆਹ ਦੁਪੱਟਾ ਵੀ ਕਢਾਈ ਵਾਲਾ ਜੀ ਇਹਦਾ।
ਠੀਕ ਹੈ, ਦੋਨੇ ਮੌਸਮਾਂ 'ਚ ਪੈਂਦਾ ਹੈ।
ਠੀਕ ਹੈ। ਇੱਕ ਆਹ ਮਸਲੀਨ ਕਾਟਨ ਤੇ ਆ ਜਾਏਗਾ ਜੀ, ਇਹ ਬਾਜ਼ੂ ਵਗੈਰਾ ਵੀ ਬਣੇ ਹੋਣਗੇ। ਆਹ ਲਓ, ਇਹ ਮਤਲਬ ਕਿ ਅੱਠ ਸੌ ਰੁਪਏ ਦੀ ਰੇਂਜ ਦੇ ਵਿੱਚ ਹੈ ਜੀ।
ਅੱਛਾ, ਇਹ ਅੱਛਾ, ਇਹ ਅੱਠ ਸੌ ਦੀ ਰੇਂਜ ਚਾਰ।
ਦੁਪੱਟਾ ਹੀ ਬਹੁਤ ਅੱਛਾ ਬਣਿਆ ਹੋਇਆ ਜੀ। ਆਹ ਲਓ, ਵਧੀਆ ਗਰਲਿਸ਼ ਆਈਟਮਾਂ ਨੇ ਜੀ, ਜਿਵੇਂ ਕੁੜੀਆਂ ਵਾਲੀਆਂ ਆਈਟਮਾਂ ਹੁੰਦੀਆਂ ਨੇ, ਮਤਲਬ ਕਿ ਗਰਲਿਸ਼ ਆਈਟਮਾਂ ਨੇ, ਵਧੀਆ ਆਈਟਮਾਂ ਨੇ।
ਲਓ ਜੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ, ਤਸਵੀਰਾਂ ਦੇ ਵਿੱਚ ਕਿ ਤੁਹਾਨੂੰ ਕਈ ਤਰ੍ਹਾਂ ਦੇ ਠੀਕ ਹੈ ਬ੍ਰਾਂਡ ਠੀਕ ਹੈ ਦਿਖਾ ਚੁੱਕੇ ਹਾਂ ਅਸੀਂ।
ਆਹ ਲਓ, ਆਹ ਲਓ,
ਤੇ ਆ ਹੋਰ ਵੀ ਠੀਕ ਹੈ ਗੱਲ ਆਗੇ, ਠੀਕ ਹੈ, ਬ੍ਰਾਂਡ ਤੁਸੀਂ ਠੀਕ ਹੈ ਕਲਰ ਵੀ ਕੋਈ ਵੀ ਲੈ ਸਕਦੇ ਹੋ ਤੇ ਔਰ ਕੱਪੜਾ ਵੀ ਕੋਈ ਵੀ ਲੈ ਸਕਦੇ ਹੋ। ਹੁਣ ਯਾਦ ਰੱਖੋ ਤੁਸੀਂ ਕਿ ਆਪਾਂ ਨੇ ਠੀਕ ਤੇਲੀਆਂ ਵਾਲੇ ਠੀਕ ਹੈ ਬਾਜ਼ਾਰ ਦੇ ਵਿੱਚ, ਠੀਕ Chandighr silk store ਦੇ ਉੱਪਰ ਇੱਥੇ ਆ ਕੇ ਤੁਹਾਨੂੰ ਹਰ ਤਰ੍ਹਾਂ ਦਾ ਠੀਕ ਹੈ ਬ੍ਰਾਂਡ ਇੱਥੋਂ ਤੁਸੀਂ ਹਾਸਲ ਕਰ ਸਕਦੇ ਹੋ।
ਆਹ ਲਓ, ਇੱਕ ਆਹ ਕੋਟਨ ਦੇ ਸੂਟ ਨੇ ਜੀ। ਲਓ ਜੀ, ਪਿਓਰ ਕੋਟਨ ਦੇ, ਕੋਟਨ ਦੇ ਸੂਟ ਨੇ, ਨਾਲ ਕੋਟਨ ਦੇ ਵਧੀਆ ਦੁਪੱਟੇ ਨੇ ਜੀ।
ਹਾਂਜੀ, ਇਹਦਾ ਕੀ ਹੈ ਜੀ?
ਆਹ ਲਓ, ਆਹ ਸਲਵਾਰ ਆ ਜੀ ਢਾਈ ਮੀਟਰ ਦੀ।
ਕੀ ਕੀ ਪ੍ਰਾਈਸ ਹੈ ਜੀ ਇਹਦਾ?
ਇਹ ਆਪਾਂ ਚਾਰ ਚਾਰ ਸੌ ਰੁਪਏ ਦੇ ਵਿੱਚ ਦੇ ਦਾਂਗੇ।
ਲਓ ਜੀ, ਕੀ ਬਾਤ ਹੈ ਜੀ, ਇਹ ਤੁਹਾਨੂੰ ਠੀਕ ਹੈ ਚਾਰ ਚਾਰ ਸੌ ਰੁਪਏ ਦੇ ਵਿੱਚ ਦੇਣਗੇ ਜੀ।
ਸਲਵਾਰ ਕਢਾਈ,
ਔਰ ਇਹ ਗਰਮੀ ਵਾਲੇ ਸੂਟ ਹੈ ਜੀ।
ਪਿਓਰ ਗਰਮੀ ਵਾਲੇ ਜੀ, ਵਧੀਆ।
ਲਓ ਜੀ, ਠੀਕ ਪਿਓਰ ਗਰਮੀ ਵਾਲੇ ਸੂਟ।
ਸਲਵਾਰ ਕਢਾਈ। ਆਹ ਸਲਵਾਰ ਕਢਾਈ ਦੇ ਵਿੱਚ ਆ ਜਾਏਗਾ ਜੀ। ਆਹ ਸੂਟ ਹੈ ਜੀ, ਕਮੀਜ਼ ਹੈ, ਆਹ ਸਲਵਾਰ ਹੈ, ਆਹ ਦੁਪੱਟਾ ਜੀ,
ਲਓ ਜੀ, ਇਹਦੀ ਵੀ ਠੀਕ ਹੈ ਤਸਵੀਰ ਤੁਸੀਂ ਦੇਖ ਸਕਦੇ ਹੋ ਜੀ। ਆ ਕੀ ਹੈ ਜੀ?
ਇਹ ਦੁਪੱਟਾ ਜੀ, ਉਹ ਸਲਵਾਰ ਹੈ ਕਢਾਈ ਵਾਲੀ, ਸਲਵਾਰ ਕਢਾਈ ਵਾਲਾ ਆ ਜਾਊਗਾ ਜੀ।
ਇਹ ਨਾਲ ਦਾ ਠੀਕ ਹੈ ਦੁਪੱਟਾ ਜੀ। ਠੀਕ ਹੈ, ਦੇਖੋ ਜੀ, ਤੇ ਤੁਹਾਨੂੰ ਇਹ ਚਾਰ ਚਾਰ ਸੌ ਰੁਪਏ ਦੇ ਵਿੱਚ ਜੀ, ਚਾਰ ਸੌ ਰੁਪਏ ਦੇ ਵਿੱਚ ਜੀ ਤੁਸੀਂ ਇਹ ਗਰਮੀਆਂ ਦੇ ਵਿੱਚ ਤੁਸੀਂ ਠੀਕ ਹੈ ਆ ਸਕਦੇ ਹੋ।
ਚਾਰ ਸੌ ਰੁਪਏ ਦੇ ਵਿੱਚ ਈਦ ਵਾਸਤੇ ਸਪੈਸ਼ਲ ਆਫਰ ਹੈ ਜੀ।
ਤੇ ਬਾਕੀ ਨਾ ਤੁਹਾਨੂੰ ਠੀਕ ਹੈ ਮੈਂ ਤਸਵੀਰਾਂ ਦਿਖਾਉਣ ਲੱਗਿਆ ਜੀ, ਹੋਰ ਵੀ ਜਿਹੜੇ ਪਏ ਨੇ, ਠੀਕ ਹੈ ਯਾਰ, ਮੈਂ ਕੈਮਰਾ ਮੈਨੂੰ ਕਹੂੰਗਾ ਜਰਾ ਕਿ ਹੋਰ ਵੀ ਇੱਥੋਂ ਪੂਰੀ ਦੀ ਪੂਰੀ ਵੀਡੀਓ ਲੱਤੀ ਜਾਵੇ ਤਾਂ ਕਿ ਓਨਲੀ ਲੋਕਾਂ ਨੂੰ ਠੀਕ ਹੈ ਪਤਾ ਠੀਕ ਹੈ ਲੱਗ ਸਕੇ। ਤੇ ਬਾਕੀ ਤੁਹਾਨੂੰ ਅਸੀਂ ਠੀਕ ਹੈ ਵੀਡੀਓ ਦੇ ਵਿੱਚ ਠੀਕ ਦੱਸ ਚੁੱਕੇ ਕਿ ਕਿੱਥੇ ਤੁਸੀਂ ਆਣਾ ਹੈ, ਤੇ ਆਪਣਾ ਠੀਕ ਹੈ ਫੋਨ ਨੰਬਰ ਜੀ ਉਹ ਬੋਲਿਆ ਜਾਵੇ ਠੀਕ ਹੈ ਵੀਡੀਓ ਦੇ ਵਿੱਚ, ਤਾਂ ਕਿ ਤੁਹਾਡੇ ਨਾਲ ਬੰਦਾ ਠੀਕ ਹੈ ਫੋਨ ਤੇ ਠੀਕ ਹੈ ਕਨੈਕਟ ਕਰ ਸਕੇ। ਤੇ ਵੈਸੇ ਤਾਂ ਅਸੀਂ ਠੀਕ ਹੈ ਟੀਵੀ ਦੇ ਉੱਪਰ ਵੀ ਰੱਖਾਂਗੇ ਤੁਹਾਡਾ ਨੰਬਰ ਆਪਣਾ, ਠੀਕ ਹੈ ਦੱਸੋ, ਠੀਕ ਨਾਮ ਬੋਲ ਕੇ ਆਪਣਾ।
ਨਾਮ ਮੇਰਾ ਮਸ਼ਹੂਰ ਹੈ ਜੀ, ਫੋਨ ਨੰਬਰ ਹੈਗਾ ਮੇਰਾ ਛਿਹੱਤਰ ਛਿਆਨਵੇਂ ਤਰਾਨਵੇਂ ਅਤੇ ਅਠਾਈ ਸੌ।